ਜਦੋਂ ਠਾਕਰ ਦਵਾਰੇ ਦੇ ਨਾਲੋਂ ਇੰਤਕਾਲ ਚੜ੍ਹ ਗਿਆ, ਠਾਕਰ ਦਵਾਰਾ ਵਿੱਚ ਲਿਖਿਆ ਗਿਆ, ਉਹਦਾ ਇੰਤਕਾਲ ਤਾਂ ਚੜ੍ਹਦਾ, ਪਰ ਉਹ ਇੰਤਕਾਲ ਜਿਹੜਾ ਹੁੰਦਾ ਕਿ ਬੈ ਨਹੀਂ ਕਰ ਸਕਦੇ ਆਪਾਂ, ਉਹਨੂੰ ਸਾਂਭਣ ਵਾਸਤੇ ਚੱਲਦੀ ਆ। ਜਿਵੇਂ ਆਪਣੇ ਕੋਲੇ ਆ ਰਿਕਾਰਡ ਵੀ ਆਇਆ ਜਿਹੜਾ ਆ, ਤਾਂ ਉਹ ਜਿਹੜਾ ਲਾਡਲੀ ਦਾਸ ਤੇ ਜੈ ਗੋਪਾਲ, ਉਹਨੇ ਉਰਦੂ ਦੇ ਵਿੱਚ ਉਦੋਂ ਉਸ ਟਾਈਮ ਤੇ 35 ਵਿੱਘੇ ਜ਼ਮੀਨ ਇਹ ਆਪਣੇ ਜੈ ਗੋਪਾਲ ਨੇ 6 ਭਰਾਵਾਂ ਨੂੰ ਦਿੱਤੀ। ਬ੍ਰਹਮਦਾਸ, ਕਾਕਦਾਸ, ਪੂਰਨਦਾਸ, ਸੁਖਦੇਵਦਾਸ, ਦੇਵਦਾਸ, ਹਰੀਦਾਸ। ਤੇ ਜਿਹੜੀ ਨਾਲ ਜਿਹੜੀ ਗੱਲ ਪਿੱਛੇ ਆਪਾਂ ਬੈਠੇ ਆ, ਆਪਣੇ ਕੋਲੇ ਜਮ੍ਹਾਂਬੰਦੀ ਦੀ ਫਰਦ ਆ 93 94 ਦੀ, ਉਹਦੀ ਕਾਪੀ, ਇਹਦੇ ਵਿੱਚ ਠਾਕਰ ਦਵਾਰੇ ਦਾ ਇੰਤਕਾਲ ਚੜ੍ਹਿਆ ਪਿਆ, ਪਰ ਜਿਹੜਾ ਹੁਣ ਦਾ ਰਿਕਾਰਡ ਆ, ਉੱਥੇ ਠਾਕਰ ਦਵਾਰਾ ਕਿਤੇ ਨਹੀਂ ਥਿਆਉਂਦਾ। ਉਹ ਕਿਉਂ ਨਹੀਂ ਥਿਆਉਂਦਾ? ਉਹ ਕਿੱਧਰ ਗਾਇਬ ਕਰਤਾ? ਇਹ ਕਿਹਨੇ ਕਰਾਤਾ? ਇਹ ਵਿਚਾਰਨ ਵਾਲੀਆਂ ਗੱਲਾਂ ਨੇ। ਕਿਉਂ? ਜਿਹਨੇ ਇਹ ਗਾਇਬ ਕਰਿਆ, ਜਿਹਨੇ ਇਹ ਕਰਾਇਆ, ਉਹ ਸਾਰੇ ਸਜ਼ਾ ਦੇ ਭਾਗੀਦਾਰ ਨੇ। ਕਿਉਂ? ਕੱਲ੍ਹ ਨੂੰ ਤਾਂ ਇੰਤਕਾਲ ਚੱਕ ਕੇ ਅਸੀਂ ਆਪਦੇ ਨਾਂ ਕਰਾ ਲੈਣਾ, ਪ੍ਰਧਾਨ ਜੀ ਬੈਠੇ ਨੇ, ਆਪਣੇ ਸੂਬੇ ਦੇ ਆਗੂ ਨੇ, ਫਿਰ ਆਹ ਸਾਰੀ ਜ਼ਮੀਨ ਇਹਨਾਂ ਦੇ ਨਾਂ ਕਰਾ ਦੇਣੇ ਜੇ ਪੁੱਛਣ ਵਾਲੀ ਨਾ ਹੋਵੇ ਕੋਈ। ਇਸ ਤਰ੍ਹਾਂ ਤਾਂ ਨਹੀਂ ਕੰਮ ਚੱਲਦਾ। ਇਹ ਜ਼ਮੀਨ ਦਾ ਇੰਤਕਾਲ ਵੀ ਹੋ ਜਾਂਦਾ। ਰਜਿਸਟਰੀ ਜਿਹੜੀ ਹੁੰਦੀ ਆ, ਹੁਣ ਸੁਣੋ ਗੱਲ, ਦੇਖੋ, ਇਹ ਜਿਹੜੀ ਰਜਿਸਟਰੀ ਆ, ਇਹਦੇ ਪਿੰਡ ਦੇ ਵਿੱਚ ਇਹਨਾਂ ਵੱਲੋਂ ਰਜਿਸਟਰੀ ਨਹੀਂ ਕਰਾਈ ਗਈ, ਇਹਨਾਂ ਨੇ ਪਾਵਰ ਆਫ ਅਟਾਰਨੀ ਲੈ ਲਈ। ਇਹ ਜਿੱਥੇ ਲਗਭਗ ਘਪਲੇ ਦੇ ਕੰਮ ਹੋਣਗੇ, ਪਾਵਰ ਆਫ ਅਟਾਰਨੀਆਂ ਤੋਂ ਚੱਲਦੇ ਹੁੰਦੇ ਨੇ। ਪਾਵਰ ਆਫ ਅਟਾਰਨੀ ਲੈ ਕੇ ਜਦੋਂ ਰਜਿਸਟਰੀ ਕਰਵਾਈ ਆ ਉਸ ਬੰਦੇ ਨੇ, ਇੱਕ ਵੀ ਪਿੰਡ ਦਾ ਨੰਬਰਦਾਰ ਜਾਂ ਗਵਾਹ ਕੋਈ ਨਹੀਂ ਹੈਗਾ। ਬਿਨਾਂ ਗਵਾਹ ਤੋਂ, ਬਿਨਾਂ ਲੰਬੜਦਾਰ ਤੋਂ ਇਹ ਰਜਿਸਟਰੀ ਕਰਵਾਈ ਆ। ਰਜਿਸਟਰੀ ਕਰਾਉਣ ਤੋਂ ਬਾਅਦ ਤਕਸੀਮ ਵੀ ਹੋ ਜਾਂਦੀ ਆ, ਇੰਤਕਾਲ ਵੀ ਚੜ੍ਹਾ ਜਾਂਦਾ। ਇੱਕ ਪਾਸੇ ਕੋਰਟ ਡਿਗਰੀ, ਸਟੇ ਡਿਗਰੀ ਦੇਈ ਜਾਂਦਾ। ਸਟੇ ਡਿਗਰੀ ਉਹ ਹੁੰਦੀ ਆ ਜਿਹਦੀ ਕੋਈ ਮਿਆਦ ਨਹੀਂ ਹੁੰਦੀ। ਇਹ ਲਿਖਿਆ ਜਾਂਦਾ ਸਟੇ ਡਿਗਰੀ 'ਚ ਵੀ ਇਹ ਜ਼ਮੀਨ ਨਾਲ ਛੇੜਛਾੜ ਨਹੀਂ ਹੋਊ। ਉਹਦਾ ਕੀ ਭਾਵ? ਵੀ ਜਿੱਥੇ ਜ਼ਮੀਨ ਖੜ੍ਹੀ ਆ, ਜਿਹਦੇ ਨਾਲ ਕੇਰਾਂ ਖੜ੍ਹ ਗਈ, ਵੀ ਉੱਥੇ ਖੜ੍ਹੀ ਆ, ਨਾ ਇਹਦਾ ਇੰਤਕਾਲ ਕਿਸੇ ਨਾਲ ਅੱਗੇ ਜਾਊਗਾ। ਹੁਣ ਜਿਹੜੀ ਠਾਕਰ ਦਵਾਰੇ ਵਾਲੀ ਗੱਲ ਕਰਦੇ ਆ।